ਪੰਜਾਬ ਬੰਦ ਦੇ ਐਲਾਨ ਤੋਂ ਬਾਅਦ ਅੱਜ ਕਿਸਾਨਾਂ ਦੇ ਵੱਲੋਂ ਵੱਖੋ ਵੱਖਰੀਆਂ ਥਾਵਾਂ ਤੇ ਚੱਕਾ ਜਾਮ ਕੀਤਾ ਜਾ ਰਿਹਾ। ਉਧਰ ਕਈ ਥਾਈਂ ਬਾਜ਼ਾਰਾਂ ਦੇ ਵਿੱਚ ਸੰਨਾਟਾ ਪਸਰਿਆ ਨਜ਼ਰ ਆਇਆ। ਤਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਪੈਂਤੀ ਦਿਨਾਂ ਤੋਂ ਵੱਧ ਦਾ ਸਮਾਂ ਹੋ ਚੱਲਿਆ ਮਰਨ ਵਰਤ ਤੇ ਬੈਠੇ ਨੂੰ, ਪਰ ਦੂਜੇ ਪਾਸੇ ਕੇਂਦਰ ਸਰਕਾਰ ਅਜੇ ਕਿਸਾਨਾਂ ਦੀਆਂ ਮੰਗਾਂ ਤੇ ਗੌਰ ਕਰਦੀ ਹੋਈ ਵੀ ਨਜ਼ਰ ਨਹੀਂ ਆ ਰਹੀ ਹੈ, ਜਿਸ ਦੇ ਚਲਦਿਆਂ ਤੀਹ ਦਸੰਬਰ ਯਾਨੀ ਕਿ ਅੱਜ ਕਿਸਾਨਾਂ ਦੇ ਵੱਲੋਂ ਚੱਕੇ ਜਾਮ ਦਾ ਐਲਾਨ ਕੀਤਾ ਗਿਆ। ਤਾਂ ਪੰਜਾਬ ਭਰ ਦੇ ਵਿੱਚ ਸਵੇਰੇ ਸੱਤ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਬੰਦ ਦਾ ਐਲਾਨ ਹੋਇਆ, ਜਿਸ ਵਿਚਾਲੇ ਸਿਰਫ ਐਮਰਜੈਂਸੀ ਸੇਵਾਵਾਂ ਨੂੰ ਹੀ ਛੋਟ ਦਿੱਤੀ ਗਈ ਹੈ। ਵੱਖੋ ਵੱਖਰੀਆਂ ਥਾਵਾਂ ਤੇ ਰੇਲਵੇ ਟਰੈਕਸ ਤੇ ਹਾਈਵੇ ਕਿਸਾਨਾਂ ਨੇ ਜਾਮ ਕਰ ਦਿੱਤੇ ਨੇ ਤੇ ਲੋਕਾਂ ਨੂੰ ਵੀ ਸਾਥ ਦੇਣ ਦੀ ਅਪੀਲ ਕੀਤੀ ਗਈ। ਤੇ ਤਸਵੀਰਾਂ ਫਿਰੋਜ਼ਪੁਰ ਦੀਆਂ ਨੇ, ਜਿੱਥੇ ਦੁਕਾਨਾਂ ਬੰਦ ਨੇ, ਬਾਜ਼ਾਰਾਂ 'ਚ ਸੰਨਾਟਾ ਪਸਰਿਆ ਹੋਇਆ ਹੈ ਤੇ ਚਾਰ ਵਜੇ ਤੱਕ ਚੱਕੇ ਜਾਮ ਦਾ ਐਲਾਨ ਨਜ਼ਰ ਆ ਰਿਹਾ। ਉੱਥੇ ਦੱਸ ਦਈਏ ਕਿ ਰੇਲਵੇ ਵਿਭਾਗ ਦੇ ਵੱਲੋਂ ਇਸ ਦੇ ਮੱਦੇਨਜ਼ਰ ਪਹਿਲਾਂ ਹੀ ਕਈ ਟ੍ਰੇਨਾਂ ਨੂੰ ਰੱਦ ਕਰ ਦਿੱਤਾ ਗਿਆ, ਪਰ ਕਈ ਯਾਤਰੀ ਤੇ ਮੁਸਾਫਰ ਅਜੇ ਵੀ ਪਰੇਸ਼ਾਨ ਨੇ। ਦੱਸ ਦਈਏ ਕਿ ਸਿਰਫ ਮੈਡੀਕਲ ਜਿਹੜੀਆਂ ਸਹੂਲਤਾਂ ਨੇ ਉਹਨਾਂ ਨੂੰ ਛੋਟ ਦਿੱਤੀ ਗਈ ਹੈ, ਕੋਈ ਐਮਰਜੈਂਸੀ ਹੈ ਉਸ ਨੂੰ ਛੋਟ ਹੈ। ਬਾਕੀ ਕਿਸਾਨਾਂ ਦੇ ਵੱਲੋਂ ਧਰਨਾ ਲਾ ਕੇ ਹੁਣ ਲੋਕਾਂ ਨੂੰ ਵੀ ਆਪਣੇ ਘਰਾਂ ਦੇ ਵਿੱਚ ਬੈਠ ਕੇ ਉਹਨਾਂ ਦਾ ਸਾਥ ਦੇਣ ਦੀ ਅਪੀਲ ਕੀਤੀ ਗਈ ਹੈ।
राम बहादुर राठौड़ हूँ।
ठीक है।
और हम लोग आ रहे हैं अहमदाबाद से और हमको जाना है जम्मू तवी।
जम्मू तक।
हाँ, तो ये यहाँ पर हम लोग ये बंद का ऐलान हुआ ना पंजाब का, तो सुबह उठे तो देखा तो ये बंद है।
वैष्णो देवी।
बाद में पता चला, अनाउंस भी हुआ कि भाई ये ट्रेन अब यहाँ आगे नहीं जाएगी, पंजाब में बंद का ऐलान लगाया है। तो फिर ठीक है, एक दो घंटा ऐसा लगा कि भाई दो घंटा तीन घंटे बाद चल जाएगी।
प्रॉब्लम भी हो रहा है हम लोगों को काफी।
बाद में पता चला कि ये तो चार बजे तक का ऐलान है। काफ़ी परेशानी वगैरह हुई। वैसे रेलवे ने इंतज़ाम किए हैं खाने पीने के, थोड़ा नाश्ता वगैरह के, जैसे हमको भी थोड़ी सुविधा हुई है। लेकिन जाने में जो हमारा पूरा टारगेट था, एक हम लोग टारगेट करके आए थे कि इतने बजे वहाँ जम्मू जाएंगे, फिर वहाँ से वहाँ कटरा जाएंगे, फिर माता जी के दर्शन करेंगे, वो सारा मतलब पूरा बिगड़ गया। ठीक है, जैसा भी जो भी है।
मैडम, आप क्या कहना चाहते हैं जी?
हम भी जम्मू तवी जा रहे हैं, वहां से वैष्णो देवी जाना, प्रॉब्लम तो हो रहा है हम लोगों को भी बहुत।
ठंड भी बहुत है यहाँ पर।
ठंड भी बहुत है, क्या कर सकते हैं बस।
ਅੱਜ ਹੀ ਜੋ ਕਿਸਾਨ ਜਥੇਬੰਦੀਆਂ ਨੇ ਬੰਦ ਦਾ, ਪੰਜਾਬ ਬੰਦ ਕਰਨ ਦਾ ਸੱਦਾ ਦਿੱਤਾ, ਉਹ ਜਿਹੜੀਆਂ ਕਿਸਾਨ ਕਿਸਾਨਾਂ ਦੀ ਮੰਗਾਂ ਸੀ, ਕਿਹੜੀਆਂ ਉਹਨਾਂ ਨੇ ਤਿੰਨ ਕਾਨੂੰਨ, ਕਾਲੇ ਕਾਨੂੰਨ ਜਿਹੜੇ ਲਾਗੂ ਕਰਨ ਲੱਗਾ ਸੀ ਮੋਦੀ, ਉਹਨੂੰ ਉਹਨਾਂ ਨੇ ਮੰਨੀਆਂ ਸੀ ਮੰਗਾਂ, ਉਹਨਾਂ ਨੂੰ ਬੰਦ ਕੀਤਾ ਸੀ। ਉਹ ਦੇ ਵਿਰੋਧ ਦੇ ਵਿੱਚ ਅੱਜ ਜੋ ਅਜੇ ਤੱਕ ਪਰ ਪੂਰੇ ਲਾਗੂ ਨਹੀਂ ਕਰ ਰਹੇ, ਉਹਦੇ ਵਿਰੋਧ ਦੇ ਵਿੱਚ ਕਿਸਾਨ ਜਥੇਬੰਦੀਆਂ ਜਿਹੜੀ ਇਕੱਠੀਆਂ ਹੋਈਆਂ ਨੇ, ਅੱਜ ਪੂਰੇ ਪੰਜਾਬ ਨੂੰ ਔਰ ਜ਼ਿਲ੍ਹਾ ਫਿਰੋਜ਼ਪੁਰ ਨੂੰ ਬੰਦ ਕੀਤਾ ਗਿਆ ਔਰ ਵਪਾਰੀਆਂ ਦਾ, ਦਫ਼ਤਰਾਂ ਦਾ, ਕਰਮਚਾਰੀਆਂ ਦਾ ਸਾਰਿਆਂ ਦਾ ਸਾਥ ਮਿਲਿਆ ਔਰ ਰੇਲਾਂ ਵੀ ਬੰਦ ਨੇ, ਸੜਕਾਂ ਵੀ ਬੰਦ ਨੇ ਔਰ ਲੋਕ ਆਪਦੇ ਘਰਾਂ ਵਿੱਚ ਬੈਠੇ ਹੋਏ ਨੇ। ਤੇ ਸਰਕਾਰ ਨੂੰ ਜਿਹੜੀਆਂ ਨੇ ਇਹ ਮੰਗਾਂ ਕਿਹੜੀਆਂ ਨੇ, ਜੋ ਧਰਨੇ ਤੇ ਬੈਠੇ ਨੇ ਸਾਡੇ ਕਿਸਾਨ ਆਗੂ, ਉਹਨਾਂ ਦੇ ਸਾਰੀਆਂ ਕਿਸਾਨ ਜਥੇਬੰਦੀਆਂ ਕਿਹੜੇ ਉਹਨਾਂ ਦਾ ਸਮਰਥਨ ਕਰਦੀਆਂ ਔਰ ਇਹਨਾਂ ਮੰਗਾਂ ਨੂੰ ਮੰਨ ਲੈਣਾ ਚਾਹੀਦਾ।
ਪ੍ਰਧਾਨ ਜੀ, ਜਿਹੜਾ ਅੱਜ ਬਾਜ਼ਾਰ ਬੰਦ ਕੀਤਾ ਹੈ, ਜਿਹੜੇ ਡੇਲੀ ਦੇ ਕਮਾਉਂਦੇ ਆ ਉਹਨਾਂ ਨੂੰ ਬੜਾ ਨੁਕਸਾਨ ਹੋਇਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਹਾਂਜੀ। ਅੱਜ ਜੀ ਵਪਾਰ ਜਿੰਨੇ ਵੀ ਦੁਕਾਨਦਾਰ ਭਾਈਚਾਰਾ ਜਾਂ ਕੋਈ ਵੀ ਹੈ, ਉਹਨਾਂ ਨੇ ਪੂਰਾ ਸਮਰਥਨ ਕਿਸਾਨਾਂ ਦੇ ਹੱਕ ਦੇ ਵਿੱਚ ਦਿੱਤਾ। ਜੇ ਕਿਸਾਨ ਖੁਸ਼ਹਾਲ ਹੋਵੇਗਾ ਤੇ ਵਪਾਰ ਵੀ ਖੁਸ਼ਹਾਲ ਹੋਵੇਗਾ। ਇਸ ਕਾਰਨ ਵੀ ਜੇ ਕਿਸਾਨਾਂ ਦੇ ਪੱਲੇ ਕੁਝ ਨਾ ਰਿਹਾ ਤੇ ਕੀ ਵਪਾਰੀਆਂ ਦੇ ਪੱਲੇ ਵੀ ਕੁਝ ਨਹੀਂ ਪੈਣਾ। ਇਸ ਕਾਰਨ ਕਿਹੜੇ ਵਪਾਰ ਮੰਡਲ ਦੇ ਨੇ ਪ੍ਰਧਾਨ ਅੱਜ ਜੇ ਦੁਕਾਨਦਾਰ ਨੇ, ਛੋਟੇ ਵੱਡੇ ਫੜੀ ਵਾਲੇ, ਸਾਰਿਆਂ ਨੇ ਸਾਥ ਦਿੱਤਾ, ਅੱਜ ਕਿਸਾਨਾਂ ਦੇ ਨਾਲ ਨੇ ਜੀ।
ਤੁਹਾਡਾ ਨਾਮ ਔਰ ਤੁਹਾਡੀ ਕਿਹੜੀ ਸੰਸਥਾ ਹੈ ਜੀ?
ਆ ਮੇਰੀ ਭਾਰਤੀ ਕਿਸਾਨ ਯੂਨੀਅਨ ਪੰਜਾਬ ਹੈ ਜੀ। ਮੇਰਾ ਜ਼ਿਲ੍ਹਾ ਪ੍ਰਧਾਨ ਪੱਛਮੀ ਹੈ ਜੀ, ਗੁਰਦੀਪ ਸਿੰਘ ਮੇਰਾ ਨਾਮ ਹੈ ਜੀ, ਫਿਰੋਜ਼ਪੁਰ ਤੋਂ।